ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਬਠਿੰਡੇ ਤੋਂ ਸੰਗਰੂਰ ਬਰਨਾਲੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਨਾਲ ਹੀ ਭੁੱਚੋ ਮੰਡੀ ਇਹਦੇ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਿੱਧੂ ਡੇਅਰੀ ਫਾਰਮ, ਤੇ ਬਾਈ ਵੱਛੀਆਂ ਵਹਿੜਾਂ ਜਿਹੜੀਆਂ ਉਹਨਾਂ ਦਾ ਵਪਾਰ ਦਾ ਕੰਮ ਕਰਦਾ ਹੈ। ਹੀਫਰ ਇੱਥੇ ਹਮੇਸ਼ਾ ਵਿਕਰੀ ਵਾਲੀਆਂ ਮਿਲਦੀਆਂ, ਤੇ ਅੱਜ ਜਿਹੜੀ ਵੀਡੀਓ ਹੈ ਇਹਦੇ ਚ ਟੋਟਲ ਦਸ ਨਗ ਤੁਹਾਨੂੰ ਦਿਖਾਉਣੇ ਆ। ਇੱਕ ਤੋਂ ਇੱਕ ਚੜ੍ਹਦਾ ਨਗ ਆ, ਇੱਕ ਤੋਂ ਇੱਕ ਵੱਛੀ ਜਿਹੜੀ ਉਹ ਸੋਹਣੀ ਤੁਹਾਨੂੰ ਲੱਗੂਗੀ। ਲਾਸਟ ਉੱਤੇ ਜਦੋਂ ਵੀਡੀਓ ਸ਼ੁਰੂਆਤ ਕੀਤੀ ਸੀ, ਉੱਥੇ ਇੱਕ ਗੱਭਣ ਵਹਿੜ ਵੀ ਖੜੀ ਹੈ, ਉਹ ਵੀ ਬੜੇ ਸੋਹਣੇ ਢਾਂਚੇ ਦੀ ਹੈ। ਸੋ ਆਓ ਬਾਈ ਨੂੰ ਮਿਲੀਏ ਦੋਸਤੋ ਤੇ ਕਰਦੇ ਹਾਂ ਗੱਲਬਾਤ। ਦਸੇ ਦੀਆਂ ਦਸੇ ਤੁਹਾਨੂੰ ਤੋਰ ਕੇ ਦਿਖਾਵਾਂਗੇ, ਬਾਕੀ ਤਸੱਲੀ ਤੁਸੀਂ ਕਰੋਗੇ। ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਮਿਲੀਏ, ਪਰਲੇ ਪਾਸੇ ਛੋਟੀਆਂ ਵੱਛੀਆਂ, ਉਧਰੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਲਾਸਟ ਉੱਤੇ ਤੁਹਾਨੂੰ ਗੱਭਣ ਦਿਖਾ ਦਿਆਂਗੇ। ਨਿਰਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਚੁਣ ਕੇ ਜੀ ਠੱਲੀਆਂ ਲੱਗਦੀਆਂ ਸਾਰੀਆਂ,
ਟੌਪ ਦੀ ਬਰੀਡ ਹੈ ਸਾਰੀ ਅੱਜ, ਤੇ ਪ੍ਰੋਪਰ ਨਾ ਰਿਕਾਰਡ ਫਾਦਰ ਤੇ ਮਦਰ ਦਾ ਹੈਗਾ ਜੀ।
ਦਸ ਨਾ ਗਿਆ ਟੋਟਲ। ਹੂੰ
ਤੇ ਜਿਹੜੇ ਕਹੋਗੇ ਮੈਂ ਵੀਡੀਓ ਆਪਾਂ ਹੁਣ ਚੈਨਲ ਤੇ ਜਿੱਦਾਂ ਇਹਦਾ ਤੁਰਨਗੀਆਂ ਕਿ ਆਪਾਂ ਲਾਸਟ ਦੀ ਵੀਡੀਓ ਸਾਰੀਆਂ ਹੀ ਦਿਖਾਵਾਂਗੇ ਫੋਨ 'ਚ ਰਹੇ ਫਾਰਮ ਦੀ।
ਹੂੰ ਠੀਕ ਹੈ, ਬਣਾ ਕੇ ਲੈਂਦੀ।
ਹਾਂ, ਬਣਾਈ ਵੀ ਹੈ ਸਾਰਿਆਂ ਦੀ।
ਠੀਕ ਹੈ, ਦੰਦੋ
ਹਾਂਜੀ ਹਾਂਜੀ, ਰਿਕਾਰਡ ਸਾਰੀਆਂ ਖੀਰੀਆਂ ਜੀ, ਇੱਕ ਵੱਛੀ ਦੋਂਦੀ ਹੈ ਸਿਰੇ ਵਾਲੀ ਗੱਭਣ ਆ ਜੀ।
ਹੂੰ ਜਿਹੜੀ ਗੱਭਣ ਉਹ ਦੋਂਦੀ ਹੈ, ਬਾਕੀ ਸਭ ਖੀਰੀਆਂ।
ਹਾਂਜੀ ਹਾਂਜੀ, ਉਹ ਦੋਂਦੀ ਇੱਕ ਚੌਕੀ ਤੇ ਚੌਕੀ ਚੱਕੇ ਮੈਂ ਦੰਦ ਪੱਟਾਂਗੇ ਆਪਾਂ ਵਿੱਚ ਕਮੀ ਹੋਵੇ।
ਠੀਕ ਹੈ, ਚਲੋ ਉਹ ਦਿਖਾ ਦਿਆਂਗੇ ਆਪਾਂ।
ਹਾਂਜੀ ਹਾਂਜੀ, ਉਹ ਥੋੜੀ ਫਾਰਮ 'ਚ ਭੱਜਦੀ ਸੀ, ਹਮ ਦੰਦ ਪਟਾਏ ਨਹੀਂ, ਪਰ ਮਾਲਕ ਨੇ ਦੋਂਦੀ ਕਹਿ ਕੇ ਦਿੱਤੀ ਹੈ, ਤੇ ਕੱਲ ਹੀ ਆਈਆਂ ਇਹ, ਦੰਦ ਨਹੀਂ ਪੱਟੇ।
ਠੀਕ ਹੈ, ਹੂੰ ਹੂੰ ਠੀਕ ਹੈ, ਠੀਕ ਹੈ, ਦਿਖਾਈਏ ਫਿਰ ਇੱਕ ਇੱਕ ਕਰਕੇ।
ਹਾਂਜੀ ਹਾਂਜੀ
ਸੋ ਦੋਸਤੋ ਸ਼ੁਰੂਆਤ ਕਰਦੇ ਹਾਂ। ਇਹਨਾਂ ਦੀ ਪ੍ਰੋਪਰ ਬਾਈ ਕਹਿੰਦਾ ਵੀਡੀਓ ਬਣਾ ਕੇ ਲਿਆਇਆ, ਜੇ ਕੋਈ ਭਰਾ ਵੇਖਣਾ ਚਾਹੂ। ਬਾਕੀ ਵੀਡੀਓ 'ਚ ਵੀ ਲਾਸਟ ਤੇ ਬਾਈ ਕਹਿੰਦਾ ਦਿਖਾ ਦਿਆਂਗੇ ਆਪਾਂ ਜਿਹੜੇ ਵੀ ਫਾਰਮ 'ਚੋਂ ਆਈਆਂ ਵੱਛੀਆਂ।
ਬਈ ਇੱਕ ਗੱਲ ਉਹ ਮੈਂ ਇੱਕ ਮੇਰੀ ਬੇਨਤੀ ਹੈ, ਵੱਛੀਆਂ ਹੋਰ ਵੀ ਹੈਗੀਆਂ, ਉਹਨਾਂ ਦੀ ਵੀਡੀਓ ਵੀ ਬਣਾਵਾਂਗੇ ਆਪਾਂ ਵੀ ਬਾਈ ਉਹ ਲਾਉਣ ਜਿਨ੍ਹਾਂ ਨੇ ਪੇਮੈਂਟ ਚੰਗੀ ਇਨਵੈਸਟ ਕਰਨੀ।
ਹੂੰ ਠੀਕ ਹੈ,
ਦੇਖੋ ਕਈ ਵਾਰੀ ਹੁੰਦਾ ਵੀ ਬੰਦੇ ਵੱਛੀ ਇਦਾਂ ਹੀ ਮਿਲ ਜੂਗੀ ਜੀ, ਉਦਾਂ ਦੀਆਂ ਵੱਛੀਆਂ ਤਾਂ ਹੁਣ ਹੈ ਨਹੀਂ।
ਹੂੰ ਠੀਕ ਹੈ। ਸੋ ਦੋਸਤੋ ਇਹ ਇੱਕ ਗੱਲ ਹੋਰ ਧਿਆਨ ਚ ਲੈ ਰਹੇ ਵੀ ਦੋ ਵੀਡੀਓ ਬਣਾ ਰਹੇ ਹਾਂ ਅਸੀਂ, ਜਿਹੜਾ ਫਾਰਮ ਦੇ ਵਿੱਚੋਂ ਇਕੱਠੀਆਂ ਖਰੀਦੀਆਂ ਵੱਛੀਆਂ ਵੀਡੀਓ ਬਣ ਕੇ ਆਈਆਂ।
ਹਾਂਜੀ ਹਾਂਜੀ, ਕਈ ਇਹ ਦੋ ਜਗ੍ਹਾ ਤੋਂ ਖਰੀਦ ਖਰੀਦੀਆਂ ਜੀ, ਦੋ ਜਗ੍ਹਾ ਤੋਂ ਹੋਈ।
ਠੀਕ ਹੈ, ਸੋ ਉਹ ਅੱਡ ਤੁਹਾਨੂੰ ਦਿਖਾਵਾਂਗੇ ਤੇ ਦੂਜੀਆਂ ਵੱਛੀਆਂ ਜਿਹੜੀਆਂ ਉਹ ਅੱਡ ਦਿਖਾਉਣੀਆਂ। ਢਾਂਚਾ ਦੇਖ ਲਓ ਵੱਛੀ ਦਾ, ਚੰਗੀ ਸੰਭੀ ਵੀ ਸੋਹਣੀ ਸਿਹਤਮੰਦ ਵਹਿੜ ਹੈ।
ਇੱਕ ਤੁਹਾਡੇ ਮੈਂ ਧਿਆਨ 'ਚ ਹੋਰ ਲਿਆ ਦੇਵਾਂ, ਸਾਰੀਆਂ ਥਣ ਗੁਲਾਬੀ ਹੈ ਜੀ।
ਠੀਕ ਹੈ, ਸੋ ਸਾਰੀਆਂ ਦੇ ਥਣ ਗੁਲਾਬੀ ਰੰਗ ਦੇ ਆ, ਢਾਂਚੇ ਬਹੁਤ ਸੋਹਣੇ ਆ।
ਦਸ ਦਸ
ਬਾਕੀ ਵਾਈਟ ਜਿਹੇ ਰੰਗ ਦੀਆਂ ਵੱਛੀਆਂ ਦੱਸੋ ਦਸ ਨਗ। ਦੋ ਨੰਬਰ ਵਾਲੀ ਦਾ ਸਟਰਕਚਰ ਦੇਖੋ, ਖੜੀ ਤੁਹਾਨੂੰ ਪਸੰਦ ਆਊਗੀ, ਬਹੁਤ ਸੋਹਣੀ ਵੱਛੀ ਹੈ। ਦੇਖੋ ਢਾਂਚਾ ਵੱਛੀ ਦਾ, ਕੱਲਾ ਕੱਲਾ ਨਾਗ ਤੁਹਾਨੂੰ ਪਸੰਦ ਆਉਣਾ। ਅੱਜ ਦਸ ਦੇ ਦਸ ਜਿਹੜੇ ਆ, ਜਿਹੜਾ ਵੀ ਪਸ਼ੂ ਤੋਰਾਂਗੇ ਉਹੀ ਪਸੰਦ ਆ ਜਾਣਾ। ਤੁਸੀਂ ਇਸ ਵੱਛੀ ਦੀ ਬਿਊਟੀ ਦੇਖ ਲਓ।
ਕੱਲੀ ਕੱਲੀ ਦੀ ਪ੍ਰੋਪਰ ਫਾਦਰ ਮਦਰ ਤੇ ਜਿੰਨਾ ਜਿਹੜੀ ਮੰਨ ਲਓ ਇਹਨਾਂ ਦੀ ਪਿੱਛੇ ਸੀਮਨ ਡਿਟੇਲ ਆ ਸਾਰੀ ਦੇਵਾਂਗੇ।
ਠੀਕ ਹੈ, ਸੋ ਇਹਨਾਂ ਦੀ ਸੀਮਨ ਡਿਟੇਲ ਮਿਲ ਜਾਣੀ ਹੈ ਦੋਸਤੋ।
ਹਾਂਜੀ, ਅੱਜ ਤੱਕ ਆਪਾਂ ਨੂੰ ਤੁਹਾਨੂੰ ਪਤਾ ਜਿਹੜੀ ਦੀ ਹੈਗੀ ਕਹਿੰਦੇ ਹੁੰਦੇ ਨੇ, ਆਪਾਂ ਕਹਿੰਦੇ ਨਹੀਂ।
ਸਹੀ ਹੈ, ਸੋ ਇਹ ਦਸ ਵੱਛੀਆਂ ਦਾ ਰਿਕਾਰਡ ਬਾਈ ਕਹਿੰਦਾ ਵੀ ਹੈਗਾ ਤਾਂ ਦਸਾਂ ਦਾ ਦੇ ਦਿਆਂਗੇ। ਲਿਆ ਬਾਈ ਘੁਮਾ ਲਿਆ।
ਸੋ ਬਹੁਤ ਸੋਹਣੀ ਵੱਛੀ ਦੱਸੋ ਇਹ ਦੋ ਨੰਬਰ ਦੇ ਉੱਤੇ।
ਇੱਕ ਥਣਾਂ ਦੇ ਝਾਤੀ ਜ਼ਰੂਰ ਮਵਾ ਦਿਓ ਸਾਰਿਆਂ ਦੀ, ਚਾਰ ਚਾਰ ਥਣਾਂ, ਸ਼ਾਂਖ ਵੀ ਹੈ ਨਹੀਂ ਕਿਸੇ ਦੀ।
ਠੀਕ ਹੈ, ਓਕੇ। ਸੋ ਚਾਰਾਂ ਦੇ ਚਾਰ, ਸੌਰੀ, ਸਾਰੀਆਂ ਦੇ ਹੀ ਚਾਰ ਚਾਰ ਥਣ ਆ ਤੇ ਕਿਸੇ ਦੇ ਸ਼ਾਖ ਨਹੀਂ ਹੈਗੀ। ਥੱਲੋਂ ਵੀ ਇਹ ਦੱਸਣਗੀਆਂ ਕਿਉਂਕਿ ਜੇ ਚੰਗੀ ਬਰੀਡ ਨਰਮਲ ਇਹਨਾਂ ਸਾਰੀਆਂ ਨੇ ਦਿਖਾਉਣੇ ਨਹੀਂ ਬਈ ਥਣ।
ਦਿਖਾ ਦੇਣਗੇ ਜੀ।
ਨਹੀਂ ਤੂੰ ਦੱਸਤਾ ਵਾ ਫਿਰ ਵੀਡੀਓ ਬਹੁਤੀ ਲੰਬੀ ਚਲੀ ਜਾਣੀ ਹੈ।
ਹਾਂਜੀ
ਸੋ ਦੋਸਤੋ ਇਹ ਗੁਲਾਬੀ ਰੰਗ ਦੇ ਥਣ ਆ ਤੇ ਚਾਰ ਚਾਰ ਹੀ ਹੈ, ਮੇਨ ਗੱਲ ਤਾਂ ਇੱਥੇ ਹੀ ਹੈ। ਬਾਕੀ ਜਿਹੜਾ ਭਰਾ ਖਰੀਦਣਾ ਚਾਹੂਗਾ ਆ ਕੇ ਦੇਖੂਗਾ। ਇਹ ਵੀ ਵੱਛੀ ਦੇਖੋ ਤੁਸੀਂ, ਟੌਪ ਦੀ ਬਰੀਡ ਦੋਸਤੋ, ਤਿੰਨ ਨੰਬਰ ਦੇ ਉੱਤੇ, ਬਹੁਤ ਸੋਹਣਾ ਢਾਂਚਾ ਲਿਆ ਬਈ। ਸੋ ਇਹ ਖਰੀਦ ਵੀ ਇਹਨਾਂ ਦੀ ਚੰਗੀ ਕੀਮਤ ਤੇ ਹੈ ਤੇ ਵੇਚਣੀਆਂ ਵੀ ਉਸੇ ਹਿਸਾਬ ਤੇ ਹੈ। ਮਤਲਬ ਜੇ ਕੋਈ ਭਰਾ ਚੰਗੀ ਕੀਮਤ ਇਨਵੈਸਟ ਕਰਨੀ ਚਾਹੁੰਦਾ ਤੇ ਦਸ ਵੱਛੀਆਂ ਦਿਖਾਵਾਂਗੇ।
ਬਈ ਚੰਗੀ ਆਪਾਂ ਕੋਈ ਇਹ ਨਹੀਂ ਕਹਿੰਦੇ ਅਲੱਗਾ ਕਰੇ, ਜੇ ਚੰਗੀ ਹੋਈ ਤਾਂ ਸ਼ੈੱਡ ਪਾਏ, ਜੇ ਵਧੀਆ ਕੀਮਤ ਵੱਟੀ ਦਾ ਵੇਚਾਂਗੇ ਤੇ ਨਹੀਂ ਰੱਖਾਂਗੇ ਬੱਚੀਆਂ।
ਹੂੰ ਹੂੰ ਠੀਕ ਹੈ, ਠੀਕ ਹੈ ਦੋਸਤੋ।
ਇੱਕ ਸਾਲ ਚ ਬੱਚੀਆਂ ਨੇ ਆਉਂਦੀ ਵਾਰ ਨੂੰ ਸਾਰੇ ਮੰਨ ਲਓ ਵੀ ਪੇਡ ਇਨਵੈਸਟ ਐਤਕੀ ਕਰ ਲਈ ਜੀ, ਤੇ ਆਉਂਦੀ ਵਾਰ ਨੂੰ ਸਾਰਿਆਂ ਨੇ ਮੁੱਲ ਮੋੜ ਦੇਣਾ ਜੀ।
ਹੂੰ ਸਹੀ ਹੈ ਦੋਸਤੋ। ਵਹਿੜਾਂ ਦੀ ਕੀਮਤ ਅੱਜ ਦੇ ਟਾਈਮ 'ਚ ਗਾਂ ਦੀ ਬਹੁਤ ਚੰਗੀ ਹੈ। ਜੇ ਕੋਈ ਭਰਾ ਲੈ ਕੇ ਸਾਂਭੂਗਾ ਤਾਂ ਉਹਨੂੰ ਮੁੱਲ ਜ਼ਰੂਰ ਮਿਲੂਗਾ। ਇਹ ਵੀ ਵੱਛੀ ਦਾ ਢਾਂਚਾ ਦੇਖੋ, ਬੜੇ ਸੋਹਣੇ ਸਟਰਕਚਰ ਦੀ ਹੈ ਦੋਸਤੋ, ਰੰਗ ਵੀ ਬਹੁਤ ਸੋਹਣਾ, ਛੋਟਾ ਜਿਹਾ ਫੇਸ ਇਹਦਾ, ਸਟਰਕਚਰ ਦੇਖੋ ਵੱਛੀ ਦਾ। ਲਿਆ ਨਾ ਉਹ ਬਿਊਟੀ ਇਹਦੇ 'ਚ ਵੀ ਫੁੱਲ ਹੈ। ਪੰਜ ਨੰਬਰ ਦੇ ਉੱਤੇ ਲਗਰ ਵਾਂਗੂ ਵਧੀ ਵੀ ਵੱਛੀ ਹੈ, ਮਤਲਬ ਕੱਦ ਕਾਠ ਵਾਲੇ ਪੱਖ ਤੋਂ ਖੁੱਲਾ ਡੁੱਲਾ ਉੱਤੋਂ ਢਾਂਚਾ ਦੱਸੋ,
ਆਪ ਤੇ ਦੰਦ ਪੱਟ ਗਏ ਇਹਨਾਂ ਦੇ ਆਪਾਂ, ਅੱਠ ਅੱਠ ਮਹੀਨਿਆਂ ਦੇ ਬੱਚੇ ਆ ਜੀ।
ਦੇਖ ਸਕਦੇ ਹੋ ਬਰੀਡ ਵੀ ਵੱਡੀਆਂ ਦੇ। ਠੀਕ ਹੈ, ਬਸ ਇਹ ਨਰਮਲ ਲੋਡ ਤਾਂ ਹੈ ਨਹੀਂ, ਤੰਗ ਕਰਨੀ ਹੈ।
ਹਾਂਜੀ,
ਜੋ ਆਪਾਂ ਖੀਰੀਆਂ ਕਹੀਆਂ ਤੇ ਕੋਈ ਵੀ ਭਰਾ ਸਕਰੀਨਸ਼ਾਟ ਲੈ ਕੇ ਰੱਖ ਲੇ, ਸਹੀ ਹੈ।
ਆਪਣੀ ਇਹ ਗੱਲ ਚ ਇਨਵੋਲਵ ਹੋਵਾਂਗੇ ਜੀ ਆਪਾਂ। ਹਾਂਜੀ,
ਹਾਂ ਦੋਸਤੋ ਐਵੇਂ ਤੰਗ ਕਰਨਾ ਹੈ, ਬੱਚੇ ਦਿਸਦੇ ਆ ਖੀਰੇ ਆ। ਬਾਕੀ ਜਿਹੜੀ ਵੱਛੀ ਦਾ ਸਕਰੀਨਸ਼ਾਟ ਲੈ ਲਓ ਇਹਨਾਂ ਦਸਾਂ ਦੇ ਵਿੱਚੋਂ ਜਿਹੜੀਆਂ ਤੁਹਾਨੂੰ ਦੱਸੀਆਂ, ਕੋਈ ਵੀ ਦੋਂਦੀ ਨਿਕਲੂਗੀ ਤਾਂ ਉਹਦੇ ਜ਼ਿੰਮੇਵਾਰ ਅਸੀਂ ਖੁਦ ਹੈਗੇ ਆ। ਸੋ ਬਹੁਤ ਸੋਹਣੀ ਵੱਛੀ ਹੈ ਵੀ। ਨਰਮਲ ਬੰਦ ਸਤਾਸੀ ਨੰਬਰ ਟੈਗ ਦੱਸੋ ਇਹਦੇ,
ਸਤਾਸੀ ਨੰਬਰ ਟੈਗ ਆ ਜੀ, ਤੁਰਨਾ ਨਹੀਂ ਇਹਨਾਂ ਨੇ।
ਬਹੁਤ ਬੰਦ ਕੋਈ, ਬਹੁਤ ਸੋਹਣਾ ਢਾਂਚਾ ਦੱਸੋ ਇਹਦਾ। ਇਹ ਲੋਟ ਹੀ ਪੂਰਾ ਟੌਪ ਦਾ ਇਸ ਟਾਈਮ ਜਿਹੜੀਆਂ ਤੁਹਾਨੂੰ ਵੱਛੀਆਂ ਦਿਖਾਵਾਂਗੇ। ਇਹ ਵੱਛੀ ਵੀ ਦੇਖੋ, ਇਹਦਾ ਢਾਂਚਾ ਦੇਖੋ, ਗੁਲਾਬੀ ਥਣ ਤੇ ਚਾਰ ਹੀ ਥਣ, ਬਹੁਤ ਸੋਹਣੀ ਲੱਤ, ਮਜ਼ਬੂਤ ਪੂਰੀ, ਟੈਗ ਪਚਾਸੀ ਨੰਬਰ।
ਪਚਾਸੀ ਨੰਬਰ ਟੈਗ ਆ ਜੀ।
ਬਿਊਟੀ ਦੇਖੋ ਵੱਛੀ ਦੀ, ਹਾਈਟ ਲੈਂਥ ਦੇਖ ਸਕਦੇ ਹੋ।
ਉਹ ਜਗਜੀਤ ਬਾਈ, ਇੱਕ ਧਿਆਨ 'ਚ ਗੱਲ ਹੋਰ ਲਿਆਵਾਂ, ਬਿਲਕੁਲ ਉੱਪਰੋਂ ਸਟੇਜ ਸਾਰੀਆਂ ਵੱਛੀਆਂ
ਠੀਕ ਹੈ। ਸੋ ਇਹ ਖਰੀਦ ਟੌਪ ਦੀ ਹੈ ਦੋਸਤੋ, ਸਟਰੇਟ ਹੈ ਬਿਲਕੁਲ। ਤੁਸੀਂ ਇਹਦਾ ਵੀ ਰੰਗ ਰੂਪ ਦੇਖੋ। ਵੈਸੇ ਤਾਂ ਹਮੇਸ਼ਾ ਹੀ ਜਦੋਂ ਵੀਡੀਓ ਬਣਾਈ ਦੀ ਹੈ, ਇੱਕ ਵੀਡੀਓ ਦੇ ਸੰਨ 'ਚ ਉਦੋਂ ਬਾਅਦ 'ਚ ਵੀ ਬਹੁਤ ਸਾਰੀਆਂ ਵੱਛੀਆਂ ਆ ਕੇ ਵਿਕਦੀਆਂ ਰਹਿੰਦੀਆਂ, ਪਰ ਅੱਜ ਦੀ ਜਿਹੜੀ ਵੀਡੀਓ ਹੈ ਤਾਂ ਦਿਲ ਖੁਸ਼ ਕਰੂਗੀ।
ਵਿਕਦੀਆਂ ਹੀ। ਬਾਈ ਜੀ ਆਏ ਸੀ ਸੌਦਾ ਨੇੜੇ ਜੀ, ਪਰ ਮੈਂ ਇਹ ਗੱਲ ਆਖੀ ਮੈਂ ਵੀਡੀਓ ਬਣਾ ਕੇ ਵੇਚੂੰਗਾ ਜੀ ਬੱਚੇ।
ਹੂੰ ਠੀਕ ਹੈ। ਦੋਸਤੋ, ਇਹਦੇ ਨਾਲ ਜਿਹੜੇ ਭਰਾ ਜੁੜੇ ਹੋਏ ਆ ਉਹ ਵੀ ਪਸ਼ੂ ਵੇਂਦੇ ਰਹਿੰਦੇ ਆ। ਹੁਣ ਇਹ ਵੱਛੀ ਜਿਹੜੀ ਹੁਣ ਬਾਈ ਤੋਰ ਰਿਹਾ, ਵੈਸੇ ਸਾਰੀਆਂ ਹੀ ਚੰਗੀਆਂ ਐ। ਬਰੀਡ ਕੁਆਲਿਟੀ ਦੇਖੋ ਇਹਦੀ। ਇਹਦੇ ਤੁਹਾਨੂੰ ਮੈਂ ਜੇ ਥਣਾਂ ਵਾਲੇ ਪਾਸਿਓਂ ਨਿਗਾਹ ਮਾਰਾਂ ਤਾਂ ਮੈਨੂੰ ਜਿੰਨੀ ਕੁ ਸਮਝ ਹੈ ਇਹ ਦਿਸਦਾ ਹੈ ਵੀ ਇਹ ਫਿਕਸ ਹਵਾਨਾ ਕੱਢੂਗੀ, ਰੁੱਖ ਇਹਦਾ ਇਹ ਲੱਗਦਾ। ਬਾਕੀ ਹਜੇ ਰੰਗ ਪ੍ਰਮਾਤਮਾ ਦੇ ਆ ਦੋਸਤੋ, ਟਾਈਮ ਇਹ ਵੱਛੀ ਨੇ ਲੈਣਾ, ਦਸੰਬਰ ਜਨਵਰੀ ਤੱਕ ਗੱਭਣ ਹੋਣਾ।
ਅਠਾਸੀ ਨੰਬਰ ਟਾਈ
ਬਹੁਤ ਸੋਹਣੀ ਵੱਛੀ ਇਹ ਵੀ ਢਾਂਚੇ ਦੀ, ਕੱਦ ਕਾਠ ਚੰਗਾ ਹੈ। ਬਾਕੀ ਜਿਹੜੀ ਵੀ ਵੱਛੀ ਖਰੀਦਣੀ ਚਾਹੁੰਦੇ ਆ, ਜਿਹੜੀ ਵੀ ਕਿਸਮ ਦਾ ਟੈਸਟ ਕਰਾਉਣ ਦੀ ਲੋੜ ਲੱਗਦੀ ਹੈ, ਇਹ ਪਹਿਲਾਂ ਵੀ ਵੀਡੀਓ 'ਚ ਜ਼ਿਕਰ ਕੀਤਾ, ਤੁਸੀਂ ਕਰਵਾ ਸਕਦੇ ਹੁੰਦੇ ਆ, ਕੋਈ ਦਿੱਕਤ ਨਹੀਂ ਹੈ।
ਆਪਣੇ ਪ੍ਰੋਪਰ ਓਕੇ ਆ ਜੀ, ਜਿਹੜੀ ਵੀ ਬੱਚੀ ਟੈਸਟ ਪ੍ਰੋਸੈਸ ਕਰਵਾਉਣਾ ਜੀ ਤੇ ਕਰਵਾ ਸਕਦਾ ਜੀ।
ਹੂੰ ਹੂੰ ਠੀਕ ਹੈ, ਉਹ ਤੁਸੀਂ ਕਰਵਾ ਸਕਦੇ ਹੋ, ਕੋਈ ਰੋਕ ਨਹੀਂ ਹੈ ਤੁਹਾਨੂੰ ਇਸ ਪੱਖ ਤੋਂ।
ਹਾਂਜੀ,
ਬਾਕੀ ਹੋਰ ਜੋ ਡਾਟਾ ਚਾਹੀਦਾ ਉਹ ਸਾਰਾ ਤੁਸੀਂ ਲੈ ਸਕਦੇ ਹੋ।
ਆ
ਵੱਛੀ ਤੋਂ ਬਾਅਦ ਚ ਵੀ ਦੇਖਿਓ ਦੋਸਤੋ, ਇੱਕ ਹੋਰ ਇਹਦਾ ਵੀ ਢਾਂਚਾ ਦੇਖ ਲਓ। ਇਹ ਸਾਰੀਆਂ ਖੀਰੀਆਂ, ਸਿਰਫ ਲਾਸਟ ਵਾਲੀ ਵੱਛੀ ਉਹਦੇ ਦੰਦ ਆਪਾਂ ਵੀਡੀਓ ਦੇ ਵਿੱਚ ਹੀ ਦੇਖਣੇ ਆ ਵੀ ਉਹ ਕਿੰਨੇ ਦੰਦ ਹੈ, ਕਿਉਂਕਿ ਉਹ ਗੱਭਣ ਹੈ। ਬਾਕੀ ਜਿਹੜੀਆਂ ਅਸਰ ਵੱਛੀਆਂ ਸਾਰੀਆਂ ਖੀਰੀਆਂ। ਫੇਸ ਇਹਦਾ ਵੀ ਦੇਖ ਲਓ, ਸਟਰਕਚਰ ਵੀ ਇਹਦਾ ਦੇਖ ਲਓ। ਬੰਦ ਇਹਨਾਂ ਨੂੰ। ਇੱਕ ਤੁਹਾਨੂੰ ਨਗੀਨਾ ਹੀ ਦਿਖਾਉਣੇ ਆ ਦੋਸਤੋ ਵਾਈਟ ਰੰਗ ਦੇ ਵਿੱਚ।
ਇਹਦੇ ਉੱਪਰ ਨਾ ਥੋੜਾ ਜਿਹਾ ਮੌਕਾ ਹੀ ਇੱਕ, ਇਹ ਆਪਰੇਟ ਹੋ ਜਾਣਾ ਜੀ।
ਸਹੀ ਹੈ, ਠੀਕ ਹੈ,
ਤੇ ਜੇ ਕੋਈ ਭਾਈ ਵੀਰ ਜੀ ਲੈ ਜਾਊਗਾ ਤਾਂ ਉਹ ਕਰਵਾ ਲਊ, ਨਹੀਂ ਫਿਰ ਆਪਾਂ ਕਰਵਾ ਲਾਂਗੇ।
ਠੀਕ ਹੈ। ਸੋ ਇੱਕ ਮੌਕਾ ਦੱਸੋ ਉੱਪਰ ਇਹਦੇ ਕੰਗਰੋੜ ਦੇ ਕੋਲ, ਉਹ ਦਿਖਾ ਦਿਆਂਗੇ। ਪਰ ਬਿਊਟੀ ਵੱਛੀ ਦੀ ਬਾ ਕਮਾਲ ਹੀ ਹੈ, ਥੱਲੋਂ ਬੜੀ ਸੋਹਣੀ ਵੱਛੀ, ਗੱਭਣ ਦਾ ਭੁਲੇਖਾ ਪਾਉਂਦੀ ਹੈ। ਦੰਦ ਇਹਦੇ ਦੇਖ ਲੈਂਦੇ ਹਾਂ ਆਪਾਂ, ਕਨਫਰਮ ਖੀਰੀ ਹੈ। ਠੀਕ ਹੈ ਬਾਈ, ਵੇਖੋ ਸਟਰਕਚਰ, ਕੱਦ ਕਾਠ ਵੀ ਦੇਖ ਲਓ ਦੋਸਤੋ, ਗਾਂ ਬਣੀ ਪਈ ਹੈ, ਹਜੇ ਹੈ ਖੀਰੀ। ਥੱਲੋਂ ਮਸਤੇਵੇਂ ਦਾ ਜਿਹੜਾ ਜਾਂ ਬਰੀਡ ਕੁਆਲਿਟੀ ਕਰਕੇ ਕਹਿ ਲਓ ਵੀ ਹਵਾਨਾ ਐ ਬਣਾਈ ਬੈਠੀ ਜਿਵੇਂ ਗੱਭਣ ਹੁੰਦੀ ਹੈ। ਉਹ ਹੈ ਇਹ ਖੀਰੀ ਵੱਛੀ, ਹਜੇ ਇਹਦੀ ਏ ਆਈ ਹੋਣ ਵਾਲੀ ਹੈ। ਨਰਮਲ, ਇਹਦੀ ਏ ਆਈ ਹੋਈ ਹੈ ਜਾਂ ਨਹੀਂ?
ਇਹ ਆਈ ਹੋਈ ਵੀ ਹੈ, ਪਰ ਆਪਾਂ ਕੁਝ ਨਹੀਂ ਕਹਿੰਦੇ ਜੀ ਹਜੇ।
ਠੀਕ ਹੈ, ਖਾਲੀ ਮੰਨ ਕੇ ਸੌਦਾ ਕਰ ਲਿਓ ਵੀ ਏ ਆਈ ਹੋਈ ਵੀ ਹੈ।
ਹਾਂਜੀ ਹਾਂਜੀ, ਆਪਾਂ ਨੂੰ ਕੁਝ ਨਹੀਂ ਪਤਾ ਬਾਈ ਜੀ।
ਸਹੀ,
ਇਹ ਕਹਿ ਵੀਰ ਜੀ ਨੂੰ ਬਲੱਡ ਟੈਸਟ ਕਰਵਾ ਲਿਓ, ਜੇ ਕੋਈ ਕਰਵਾਉਣਾ ਚਾਹੁੰਦਾ ਹੈ ਕਰਵਾ ਲਊਗਾ, ਪਰ ਆਪਾਂ ਖਾਲੀ ਮੰਨ ਕੇ ਸੌਦਾ ਕਰਾਂਗੇ ਜੀ।
ਠੀਕ ਹੈ, ਫਿਰ ਤਾਂ ਲੋੜ ਹੀ ਨਹੀਂ ਰਹਿ ਜਾਣੀ, ਉਦੋਂ ਬਾਅਦ ਚ ਜਿਹਨੇ ਕਰਾਉਣਾ ਹੈ ਕਰਾ ਲੂ ਸੌਦਾ ਦੋਸਤੋ, ਖਾਲੀ ਦਾ ਹੀ ਹੋਣਾ। ਇਹਦੇ ਨਾਲ ਇੱਕ ਗੱਭਣ ਵੱਛੀ ਹੈ। ਕਿੰਨੇ ਚਿਰ ਦੀ ਗੱਭਣ ਹੈ ਨਿਰਮਲ?
ਇਹ ਡੇਢ ਮੰਥ ਬਾਕੀ ਹੈ ਜੀ, ਹੋ ਸਕਦਾ ਦੋ ਵੀ ਲੈ ਜਾਈ।
ਡੇਢ ਮਹੀਨਾ ਬਾਕੀ ਹੈ ਦੋਸਤੋ।
ਦੰਦ ਪਹਿਲਾਂ ਵੀਡੀਓ ਦੇ ਵਿੱਚ ਕੋਸ਼ਿਸ਼ ਕਰਾਂਗੇ ਦਿਖਾਤੇ ਤਾਂ। ਨਿਰਮਲ ਚਾਰ ਚਾਰ ਦੰਦ ਲੱਗਦੀ ਹੈ।
ਚਾਰ ਦੰਦ ਜੀ।
ਚਾਰ ਦੰਦ ਦਾ ਦੋਸਤੋ ਡੇਢ ਮਹੀਨਾ ਰਹਿੰਦਾ।
ਬੱਤੀ ਨੰਬਰ ਟੈਗ ਹੈ ਜੀ।
ਠੀਕ ਹੈ, ਢਾਂਚਾ ਦੇਖੋ ਵੈੜ ਦਾ, ਤੁਰੂਗੀ ਹੁਣ ਤੁਸੀਂ ਇਹਦਾ ਸਟਰਕਚਰ ਦੇਖ ਲਓ। ਫੁੱਲ ਸੰਭੀ ਪਲੀ ਵੀ ਵੱਛੀ ਹੈ, ਹਵਾਨਾ ਬਣਾਉਂਦੀ ਆਉਂਦੀ ਹੈ।
ਫਾਰਮ ਦੀ ਵੀਡੀਓ ਇਹਦੀ ਵੀ ਹੈਗੀ ਸਾਰੀ।
ਹੈ ਠੀਕ ਹੈ, ਤੋਰ ਦੇ ਨੂੰ।
ਹਾਂਜੀ ਹਾਂਜੀ।
ਸੋ ਇਹ ਸਾਰੀਆਂ ਵੱਛੀਆਂ ਤੁਹਾਨੂੰ ਦਿਖਾਤੀਆਂ, ਤੋਰ ਕੇ ਵੀ ਦਿਖਾਤੀਆਂ, ਢਾਂਚੇ ਵੀ ਦਿਖਾਤੇ ਆ। ਅੱਜ ਪੇਮੈਂਟ ਵੱਲੋਂ ਕੋਈ ਦਿੱਕਤ ਆ ਜੇ ਕਿਸੇ ਭਰਾ ਨੇ, ਕਈ ਵਾਰ ਪੇਮੈਂਟ ਘੱਟ ਇਨਵੈਸਟ ਕਰਨੀ ਹੁੰਦੀ, ਘੱਟ ਲਾਉਣੇ ਹੁੰਦੇ ਆ, ਉਹ ਕੁਛ ਕਹਿ ਨਹੀਂ ਸਕਦੇ ਸੌਦਾ ਕਿਵੇਂ ਰਲੂਗਾ ਤੁਹਾਡਾ। ਪਰ ਬਰੀਡ ਕੁਆਲਿਟੀ ਜਿਹੜਾ ਭਰਾ ਆ ਗਿਆ ਇੱਥੇ, ਜਿਵੇਂ ਜਿਵੇਂ ਵਿਕਦੀਆਂ ਜਾਣਗੀਆਂ ਉਦੋਂ ਅਗਲੀਆਂ ਤੁਹਾਨੂੰ ਪਸੰਦ ਆਉਂਦੀਆਂ ਜਾਣਗੀਆਂ। ਮਤਲਬ ਇਹ ਨਹੀਂ ਹੋਊ ਵੀ ਇੱਕ ਅੱਧੀ ਵਿੱਚ ਚੰਗੀ ਹੋਊਗੀ ਤੇ ਉਹ ਵੈਗੀ ਤੇ ਤੁਹਾਨੂੰ ਦੂਜੀਆਂ ਨਰਮ ਲੱਗਣਗੀਆਂ। ਵੀਡੀਓ ਜਿਹੜੀ ਦੇਖ ਲੈਂਦੇ ਆਪਾਂ ਜਿਹੜੇ ਫਾਰਮ ਚੋਂ ਬਣ ਕੇ ਵੀਡੀਓ ਬਾਈ ਕੋਲ ਆਈ, ਹਾਲਾਂਕਿ ਤੁਸੀਂ ਵੀ ਦੇਖ ਲੈਣੀ ਹੈ, ਅਸੀਂ ਤਾਂ ਸਿਰਫ ਤੁਹਾਨੂੰ ਇੱਥੇ ਇਸ ਤਰੀਕੇ ਨਾਲ ਦਿਖਾ।
ਆ ਲਓ ਜੀ, ਆ ਬੱਚੀਆਂ ਦੀ ਵੀਡੀਓ ਜੀ ਇਹ।
ਠੀਕ ਹੈ,
ਇੱਕ ਮਿੰਟ ਜੀ, ਇੱਕ ਮਿੰਟ। ਆ ਲਓ ਜੀ, ਆਹ ਆ ਗਈ ਬੱਚੀ, ਆ ਖੜੀ।
ਠੀਕ ਹੈ, ਠੀਕ ਹੈ, ਠੀਕ ਹੈ।
ਅਠਾਸੀ ਨੰਬਰ ਟੈਗ ਹੈ ਜੀ। ਆ ਸਤਾਸੀ ਨੰਬਰ ਟੈਗ।
ਸੋ ਇਹ ਦੱਸੋ ਵੀਡੀਓ ਤੁਸੀਂ ਦੇਖੋ।
ਹਾਂਜੀ, ਤੇ ਇਹ ਉਹ ਵਾਲੀਆਂ ਖੜੀਆਂ ਬੱਚੀਆਂ ਛੋਟੀਆਂ ਜੀ।
ਠੀਕ ਹੈ, ਉਹ ਇਹ ਤੁਸੀਂ ਵੱਛੀਆਂ ਦੇਖ ਲਓ।
ਆ ਲਓ ਜੀ ਵਾਈਟ ਬੱਚੀ।
ਬਾਕੀ ਇੰਨੀ ਕੁ ਤੁਹਾਨੂੰ ਜਾਣਕਾਰੀ ਦੇਤੀ ਹੈ, ਵੱਛੀ ਦੇਖ ਲਓ।
ਆ ਲਓ ਜੀ।
ਸੋ ਇਹ ਦੱਸੋ ਅੱਜ ਦੀ ਵੀਡੀਓ ਸੀਗੀ। ਬੜੇ ਸੋਹਣੇ ਪਸ਼ੂ ਹੈ, ਬਹੁਤ ਸੋਹਣੀਆਂ ਵੱਛੀਆਂ ਹੈ। ਜਿਹੜਾ ਭਰਾ ਪਸੰਦ ਕਰਦਾ ਕਰ ਲਿਓ ਤਸੱਲੀ ਆ ਕੇ, ਫੁੱਲ ਤੁਹਾਡਾ ਹੱਕ ਹੈ। ਪਰ ਤੁਹਾਨੂੰ ਵੱਛੀਆਂ ਅੱਜ ਨਗੀਨੇ ਹੀ ਦਿਖਾਤੇ ਹੈ। ਟੋਟਲ ਦਸ ਨਗ, ਤਸੱਲੀ ਕਰਕੇ ਖਰੀਦਿਓ। ਮਿਹਰਬਾਨੀ।